ਅਰਮੀਨੀਆ ਚ ਆਏ ਸੀਗੇ, ਏਜੰਟਾਂ ਨੇ ਇੱਕ ਕੰਮ ਤੇ ਭੇਜਿਆ ਸੀ, ਉਹਦਾ ਕੁਝ ਹੋਇਆ ਨਹੀਂ ਕੰਮ ਕੁੰਮ ਦਾ, ਐਸਾ ਵੈਸਾ ਹੀ ਹਾਲ ਆ। ਨਾ ਹੁਣ ਕੋਈ ਟੈਕਸੀ ਵੱਜਦੀ ਆ, ਤੁਰ ਕੇ ਜਾ ਰਹੇ ਆ ਬਾਈ, ਪਹਾੜਾਂ 'ਚ ਛੱਡਤਾ, ਕੁਝ ਨਹੀਂ ਗਾਲ ਵਾਲੇ। ਲਓ ਦੇਖ ਲਓ ਬਾਈ, ਕੁਝ ਨਹੀਂ ਹੈਗਾ, ਠੀਕ ਆ, ਨਾ ਕੋਈ ਟੈਕਸੀ ਵੱਜਦੀ ਆ, ਤੁਰੇ ਜਾਂਦੇ ਆ ਸਾਰੇ ਜਣੇ। ਦੱਸ ਬਾਈ।
ਭੁੱਖੇ ਭੁੱਖੇ ਤੁਰੇ ਆ ਯਾਰ ਭਾਜੀ।
ਭੁੱਖੇ ਤੁਰੇ ਹੋਏ ਆ ਬਾਈ, ਇੱਥੇ ਕੋਈ
ਬਹੁਤ ਦੁਖੀ ਆ ਬਾਈ ਯਾਰ।
ਆ ਦੇਖ ਲਓ ਬਾਈ, ਅਰਮੀਨੀਆ 'ਚ ਤੁਰੇ ਜਾ ਰਹੇ ਆ ਰੋਡ ਤੇ, ਨਾ ਕੋਈ ਟੈਕਸੀ ਦਾ ਇੱਥੇ ਟੈਕਸੀ ਵੱਜਦੀ ਆ, ਨਾ ਕੁਝ ਹੋਰ ਆ। ਪਹਾੜਾਂ ਏਜੰਟਾਂ ਦੇ ਚੱਕਰਾਂ ਦੇ ਵਿੱਚ ਪਾਤਾ, ਕਹਿੰਦੇ ਕੰਮ ਆ ਉੱਥੇ ਕੰਮ ਆ ਬਾਈ। 3 ਦਿਨ ਲਾਏ, ਨਾ ਕੁਝ ਮਿਲਿਆ ਵਾਸਤਾ, ਰੋਟੀ ਵੀ ਨਹੀਂ ਮਿਲਦੀ। ਹੁਣ ਪਾਣੀ ਦੇਖ ਲਾ ਬੰਦੇ ਕਿੱਥੇ ਲੱਭਣ ਗਏ ਨੇ। ਤੁਰੇ ਜਾ ਰਹੇ ਆ, 4-5 ਕਿਲੋਮੀਟਰ ਤੁਰ ਪਏ ਹਜੇ। ਯਰੇਵਨ ਬਹੁਤ ਦੂਰ ਆ, 60 ਕਿਲੋਮੀਟਰ ਆ ਬਾਈ। ਹੁਣ ਪਤਾ ਨਹੀਂ ਕੀ ਕਰਾਂਗੇ ਯਾਰ, ਔਖਾ ਹੋਇਆ ਪਿਆ, ਨਾ ਰੇਂਜ ਆ ਬਾਈ।
ਆਹ ਦੇਖ ਲਓ, ਕਹਿੰਦੇ ਕਿਸੇ ਨੂੰ ਪੈਸੇ ਨਹੀਂ ਮਿਲਣੇ ਹੈਗੇ ਜਦ ਤੱਕ ਕੰਮ ਪੂਰਾ ਨਹੀਂ ਕਰਨਾ। ਕਿਸੇ ਕੋਲ ਰੁਪਈਆ ਨਹੀਂ ਹੈ, ਕਿਸੇ ਕੋਲ ਕੁਝ ਨਹੀਂ ਹੈ। ਸਾਹਿਬ, ਅਸੀਂ ਕੰਮ ਕਿੰਨੇ ਦਿਨ ਹੋ ਗਏ? 20 ਦਿਨ ਹੋ ਗਏ?
20 दिन हो गए भाजी।
कितने दिन हुए?
7-8 दिन हो गए, खाना भी नहीं खाया है। एक टाइम खाना मिलता है और काम क्या करें, पैसे नहीं है।
हमारे को कुछ खाना नहीं है।
एक टाइम खाना।
भाई, कितने दिन हो गए काम करते, पैसा मिला?
नहीं मिला।
ਹਰਮਿੰਦਰ ਸਿੰਘ ਆ ਸਰ।
ਹਰਮਿੰਦਰ ਸਿੰਘ, ਕੀ ਹੋਇਆ? ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ ਤੁਹਾਡੇ ਨਾਲ।
ਸਰ, ਗੱਲ ਇਸ ਤਰ੍ਹਾਂ ਹੈ ਕਿ ਸਾਡੇ ਬੱਚੇ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਏਜੰਟ ਆ, ਉਹ ਰਹਿੰਦੇ ਆ ਮੋਹਾਲੀ। ਉਹਨਾਂ ਨੇ ਸਾਡੇ ਬੱਚਿਆਂ ਨਾਲ ਗੱਲ ਕੀਤੀ ਸੀ ਬਲਗਾਰੀਆ ਦੀ ਵੀ ਅਸੀਂ ਤੁਹਾਡੇ ਬੱਚਿਆਂ ਨੂੰ ਬਲਗਾਰੀਆ ਭੇਜਾਂਗੇ, ਪਰ ਉਹਨਾਂ ਨੇ ਕਿਆ ਕੀਤਾ, ਬਲਗਾਰੀਆ ਦੀ ਜਗ੍ਹਾ ਉਹਨਾਂ ਨੂੰ ਅਰਮੀਨੀਆ ਭੇਜਤਾ। ਅਰਮੀਨੀਆ ਭੇਜਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਉੱਥੇ ਕਿ ਵੀ ਤੁਹਾਨੂੰ ਇੱਥੇ ਤੋਂ ਅੱਗੇ ਸ਼ਿਫਟ ਕਰ ਦਾਂਗੇ ਅਸੀਂ, ਦੂਸਰੀ ਕੰਟਰੀ ਭੇਜ ਦਾਂਗੇ, ਪਰ ਇਦਾਂ ਦਾ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਹੈ। ਉੱਪਰੋਂ ਉਹਨਾਂ ਨੂੰ ਡਰਾਬੇ ਮਾਰਦੇ ਨੇ ਉਹ ਜੋ ਵੀ ਉਹ।
ਕਿੰਨੇ ਬੱਚੇ ਦੀ ਕਿੰਨੇ ਪੈਸੇ 'ਚ ਗੱਲ ਹੋਈ ਸੀਗੀ?
4.5 ਲੱਖ 'ਚ ਗੱਲ ਹੋਈ ਤੀ ਜੀ, ਦੋ ਬੱਚੇ ਨੇ ਜੀ। ਹਾਂ, ਇੱਕ ਬੱਚੇ ਦਾ 4.5 ਲੱਖ ਰੁਪਈਆ ਜੀ। ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਦਾ ਏਜੰਟ ਸੀ ਜੀ, ਉਹਦਾ ਨਾਮ ਹੈਗਾ ਜੀ ਮਾਮਾ, ਮਾਮਾ ਕਹਿੰਦੇ ਆ ਜੀ ਉਹਨੂੰ, ਠੀਕ ਹੈ ਜੀ। ਉਹਨੇ ਕਿਆ ਕੀਤਾ, ਉਹਦੇ ਕੋਲ ਬੱਚੇ ਗਏ, ਅੱਗੇ ਉਹਨੇ ਮਹੀਨਾ ਰੱਖੇ, ਮਹੀਨੇ ਤੋਂ ਬਾਅਦ ਉਹ ਵੀ ਕਹਿਣ ਲੱਗ ਗਿਆ ਕਿ ਮੈਨੂੰ ਪੇਮੈਂਟ ਨਹੀਂ ਮਿਲ ਰਹੀ, ਮੈਂ ਤੁਹਾਡੇ ਤੇ ਕਾਰਵਾਈ ਕਰਵਾ ਦੂੰਗਾ, ਤੁਹਾਨੂੰ ਅੰਦਰ ਕਰਵਾ ਦੂੰਗਾ। ਫਿਰ ਉਸ ਤੋਂ ਬਾਅਦ ਅਸੀਂ ਤੰਗ ਪਰੇਸ਼ਾਨ ਹੋ ਕੇ ਇੱਥੇ ਐਸਐਸਪੀ ਸਾਹਿਬ ਦੇ ਆਏ ਆ ਜੀ ਦਰਖਾਸਤ ਦੇਣ ਵਾਸਤੇ।
ਕੀ ਜਿਹੜੇ ਬੱਚੇ ਨੇ ਤੁਹਾਡੇ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਗੱਲਬਾਤ ਹੋਈ।
ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ?
ਉਹ ਸਾਨੂੰ ਕਹਿ ਰਹੇ ਆ ਕਿ ਅਸੀਂ ਇੱਥੇ ਰੋਟੀ ਪਾਣੀ ਤੋਂ ਵੀ ਔਖੇ ਆ ਤੇ ਸਾਡੇ ਕੋਲ 5 ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਏਜੰਟ ਵੱਲੋਂ।
ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਉੱਥੇ ਫਸਿਆ?
ਉੱਥੇ ਫਸਿਆਂ ਨੂੰ 3 ਮਹੀਨੇ ਹੋ ਗਏ ਜੀ, ਅੱਜ ਚੌਥਾ ਮਹੀਨਾ ਚੱਲ ਰਿਹਾ ਜੀ।
ਅੱਜ ਐਸਐਸਪੀ ਨੂੰ ਮਿਲੇ ਹੋ, ਕੀ ਉਹਨਾਂ ਨੇ?
ਨਹੀਂ, ਹਲੇ ਉਹਨਾਂ ਕੋਲ ਜਾਣਾ ਜੀ ਅਸੀਂ।
ਉੱਥੇ ਉਹਨਾਂ ਕੋਲ ਕੋਈ ਕੰਮਕਾਰ ਕੋਈ ਮਿਲਿਆ ਕੁਛ?
ਕੋਈ ਕੰਮ ਨਹੀਂ ਜੀ ਹੈਗਾ, ਟੁੱਟਵੀਂ ਦਿਹਾੜੀ ਮਿਲੀ ਸੀ। ਉਹਨਾਂ ਨੇ ਜਿੰਨਾ ਟਾਈਮ ਉੱਥੇ ਕੰਮ ਕੀਤਾ, 1.5 ਮਹੀਨਾ, ਪਰ ਉਹਨਾਂ ਦੀ 1 ਰੁਪਈਆ ਵੀ ਉਹਨਾਂ ਨੂੰ ਨਹੀਂ ਮਿਲਿਆ ਸਮਾਂ ਤੇ ਅਸੀਂ ਘਰ ਤੋਂ ਉਹਨਾਂ ਨੂੰ ਖਰਚਾ ਭੇਜ ਰਹੇ ਹਾਂ ਜੀ।
ਅੱਛਾ, ਹੁਣ ਆਉਣ ਵਾਸਤੇ ਕੀ ਕਹਿੰਦੇ ਨੇ ਵੀ?
ਉਹ ਕਹਿੰਦੇ ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਡੇ ਬੱਚਿਆਂ ਨੂੰ ਜਾਂ ਤਾਂ ਵਾਪਸ ਬੁਲਾਓ, ਨਹੀਂ ਉੱਥੇ ਤੋਂ ਅੱਗੇ ਭੇਜੋ। ਏਜੰਟ ਸਾਨੂੰ ਕਹਿ ਰਿਹਾ ਹੈ ਵੀ ਤੁਸੀਂ ਜਿਹੜਾ ਕੁਛ ਕਰਨਾ ਹੈ ਕਰੋ, ਚਾਹੇ ਕੋਰਟ ਜਾਓ, ਕਚਹਿਰੀ ਜਾਓ। ਕਹਿੰਦਾ ਮੈਂ ਵੀ ਭੁੱਲਿਆ ਨਹੀਂ ਹੋਇਆ।
ਜਿਵੇਂ ਹੁਣ ਇੰਨਾ ਚੱਲਦਾ ਵਾ, ਠੱਗੀ ਠੋਰੀ ਚੱਲਦੀ ਆ, ਏਜੰਟਾਂ ਦਾ ਪਹਿਲਾਂ ਆਪਾਂ ਪਤਾ ਲੈ ਲੈਂਦੇ ਆ। ਕੀ ਰਿਸ਼ਤੇਦਾਰ ਸੀਗਾ ਤੁਹਾਡਾ ਏਜੰਟ?
ਹਾਂਜੀ, ਉਹ ਰਿਸ਼ਤੇਦਾਰ ਸੀ ਜੀ। ਤੇ ਉਹ ਰਿਸ਼ਤੇਦਾਰੀ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਹੋਈ। ਉਹ ਗੱਗੜ ਮਾਜਰੇ ਘਰੇ ਆਏ ਜੀ। ਘਰੇ ਆ ਕੇ ਸਾਰੇ ਮੰਨ ਲਓ ਕਿ ਡਾਕੂਮੈਂਟ ਲੈ ਕੇ ਗਏ, ਪਾਸਪੋਰਟ ਲੈ ਕੇ ਗਏ।
ਕੀ ਲੱਗਦੇ ਨੇ ਤੁਹਾਡੇ ਜਿਹੜੇ ਹੈਗੇ ਨੇ?
ਇਹ ਮੇਰੇ ਮੰਮੀ ਨੇ ਜੀ। ਹਾਂਜੀ।
ਸਾਡੇ ਮਾਮੇ ਦੀ ਕੁੜੀ ਆ ਜੀ ਉਹ।
ਤੇ ਗਾਹਾਂ ਉਹ ਇਹਨਾਂ ਦੇ ਰਿਸ਼ਤੇਦਾਰ ਨੇ ਜੀ, ਜਿਨ੍ਹਾਂ ਨੇ ਮੰਨ ਲਓ ਕਿ ਸਾਡੇ ਹਾਂਜੀ, ਉਹ ਮੇਰੇ ਬ੍ਰਦਰ ਨੇ, ਛੋਟੇ ਬ੍ਰਦਰ ਨੇ, ਸਾਲਾ ਲੱਗਦਾ ਜੀ।
ਜਿਹੜੇ ਉੱਥੇ ਬਾਹਰ ਫਸੇ ਨੇ ਜਾ ਕੇ।
ਬਾਹਰ ਜਿਹੜੇ ਫਸੇ ਹੋਏ ਨੇ?
ਹਾਂਜੀ।
ਕਿੰਨੇ ਮੁੰਡੇ ਨੇ ਜਿਹੜੇ ਬਾਹਰ ਫਸੇ ਹੋਏ ਨੇ?
ਉੱਥੇ ਦੋ ਜਣੇ ਆ ਜੀ।
ਕੀ ਨਾਮ ਕੀ ਉਹਨਾਂ ਦੇ?
ਇੱਕ ਦਾ ਨਾਮ ਮਨਦੀਪ ਹੈ ਜੀ, ਇੱਕ ਦਾ ਨਾਮ ਜੱਗੀ ਹੈ ਜੀ।
ਜਗਜੀਤ ਸਿੰਘ।
ਜਗਜੀਤ।
ਰਹਿਣ ਵਾਲੇ ਨੇ ਖੰਨੇ 'ਚ?
ਇੱਕ ਹੈਗਾ ਜੀ ਗੱਗੜ ਮਾਜਰੇ ਦਾ ਰਹਿਣ ਵਾਲਾ ਜੀ, ਇੱਕ ਆ ਜਲੌਦ ਦੇ ਆ ਜੀ। ਹਾਂਜੀ।
ਏਜੰਟ ਨੇ ਕਿੰਨੇ ਕੁ ਪੈਸੇ ਲੈਣੇ ਤੁਹਾਡੇ ਤੋਂ?
ਅਸੀਂ ਜੀ ਅਰਮੀਨੀ।
ਇੱਕ ਮਿੰਟ, ਇੱਕ ਮਿੰਟ।
ਅਸੀਂ ਜੀ ਜਸਵੀਰ ਕੌਰ।
ਕੀ ਨਾਮ ਹੈ ਬੀਬੀ ਤੇਰਾ? ਕਿਹੜਾ ਪਿੰਡ ਆ ਤੇਰਾ?
ਅਜਲੌਦ।
ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ, ਕੀ ਗੱਲ ਹੋਈ ਹੈ ਤੁਹਾਡੇ ਨਾਲ?
ਅਸੀਂ ਜੀ ਸਾਡੇ ਬੱਚੇ ਉਧਰ ਫਸਾ ਤੇ ਏਜੰਟ ਨੇ। ਹਾਂਜੀ, ਅਸੀਂ ਬਲਗਾਰੀਆ ਦੀ ਲਵਾਇਆ ਸੀ ਵੀਜ਼ਾ, ਬਲਗਾਰੀਆ ਤੋਂ ਉਹਨੇ ਅਰਮੀਨੀਆ ਭੇਜ ਦਿੱਤੇ। ਹਾਂਜੀ, ਸਾਡੇ ਤੋਂ 4, 4.5, 4 ਲੱਖ ਰੁਪਇਆ ਲੈ ਲਿਆ ਜੀ। ਸਾਡੇ ਬੱਚੇ ਉਧਰ ਭੁੱਖੇ ਮਰਦੇ ਨੇ, ਸਾਡੇ ਬੱਚਿਆਂ ਦੀ ਕੋਈ ਰਿਸਪਾਂਸਿਬਿਲਟੀ ਹੈ ਨਹੀਂ।
ਜਿਹੜਾ ਏਜੰਟ ਸੀਗਾ ਕਿੱਥੇ ਦਾ ਰਹਿਣ ਵਾਲਾ ਸੀਗਾ?
ਉਹ ਹੈਗਾ ਜੀ ਮੋਹਾਲੀ ਦਾ, ਗੁਰਪ੍ਰੀਤ ਸਿੰਘ ਭੁੱਲਰ। ਹਾਂਜੀ।
ਉਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਅਸੀਂ ਸਾਡੇ ਨਾਲ ਗੱਲਬਾਤ ਅਸੀਂ ਕੀਤੀ ਸੀ, ਸਾਨੂੰ ਧਮਕੀਆਂ ਦੇ ਰਿਹਾ ਜੀ।
ਤੁਹਾਡਾ ਬੇਟਾ ਕਿ ਹੁਣ ਗੱਲ ਹੋਈ ਆ ਉਹਦੇ ਨਾਲ?
ਤੁਹਾਡਾ ਬੇਟਾ ਕਿ ਉਹਦਾ ਨਾਮ ਕੀ
ਹਾਂਜੀ।
ਬੇਟੇ ਨਾਲ ਗੱਲ ਹੁੰਦੀ ਹੈ ਤੁਹਾਡੀ?
ਹਾਂਜੀ, ਬੇਟੇ ਨਾਲ ਗੱਲ ਹੋ ਜਾਂਦੀ ਹੈ ਸਾਡੇ।
ਕੀ ਕਹਿੰਦਾ ਕੀ ਹੈ ਬੇਟਾ?
ਬੇਟਾ ਕਹਿੰਦਾ ਜੀ ਅਸੀਂ ਭੁੱਖੇ ਮਰਦੇ ਆ, ਸਾਨੂੰ ਕੋਈ ਕੰਮ ਨਹੀਂ, ਜੇ ਕੋਈ ਅਸੀਂ ਕੰਮ ਦੀ ਦਿਹਾੜੀ ਲਾਉਂਦੇ ਵੀ ਆ, ਸਾਨੂੰ ਕੋਈ ਪੈਸਾ ਨਹੀਂ ਮਿਲਦਾ ਹੈਗਾ, ਸਾਨੂੰ ਅਸੀਂ ਭੁੱਖੇ ਮਰ ਰਹੇ ਹਾਂ ਜੀ।
ਤੁਹਾਡੇ ਕਿੰਨੇ ਪੈਸੇ ਲੱਗੇ ਸੀਗੇ ਤੁਹਾਡੇ?
ਸਾਡੇ 4.5 ਲੱਖ ਰੁਪਇਆ ਸਾਤੋਂ ਲਿਆ ਜੀ ਉਹਨੇ।
ਤੁਸੀਂ ਸਾਰਾ ਜਦੇ ਦਿੱਤਾ ਸੀਗਾ?
ਹਾਂ, ਅਸੀਂ ਨਾ ਜੀ, ਅਸੀਂ ਦੂਜੇ ਲੋਟ ਪਵਾਏ ਨੇ, ਅਸੀਂ ਜਿਵੇਂ ਬੈਂਕ ਰਾਹੀਂ ਦੂਜੇ ਲੋਟ, ਕੁਛ ਅਸੀਂ ਕੈਸ਼ ਦਿੱਤਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਸਾਡੇ ਬੱਚਿਆਂ ਨੂੰ ਜਾਂ ਤਾਂ ਉਹ ਕਰੇ ਆਪਣਾ ਹੋਰ ਪਾਸੇ ਸ਼ਿਫਟ ਕਰੇ, ਨਹੀਂ ਫਿਰ ਸਾਡੇ ਬੱਚੇ ਸਾਨੂੰ ਵਾਪਸ ਸਾਡੇ ਰਕਮ ਹੱਥ ਤੇ ਧਰੇ। ਠੀਕ ਆ ਨੀ? ਹਾਂਜੀ, ਸਾਡੇ ਬੱਚੇ ਉਧਰ ਬਹੁਤ ਤੰਗ ਨੇ ਜੀ, ਭੁੱਖੇ ਮਰ ਰਹੇ ਨੇ ਸਾਡੇ ਬੱਚੇ ਇਸ ਟਾਈਮ।
ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਕੌਰ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਗੱਗੜ ਮਾਜਰਾ ਜੀ ਪਿੰਡ ਮੇਰਾ।
ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋ, ਕੀ ਕਹੋ, ਕਿਆ ਕਿਉਂ ਆਏ ਹੋ?
ਮੇਰਾ ਬੇਟਾ ਜੀ, ਸਾਡੀ ਮਾਮਾ ਜੀ ਦੀ ਉਹ ਕੁੜੀ ਆ ਜੀ, ਜਿਹੜੇ ਏਜੰਟਪਣਾ ਕਰਦੇ ਆ ਜੀ। ਮੈਂ ਜੀ ਫੈਕਟਰੀ 'ਚ ਕੰਮ ਕਰਦੀ ਸੀ ਜੀ, ਮੇਰੇ ਘਰੇ ਆ ਕੇ ਕਹਿੰਦੀ 30-32 ਸਾਲ ਬਾਅਦ ਜੀ ਮੈਨੂੰ ਮਿਲੀ ਆ ਉਹ। ਮੈਨੂੰ ਕਹਿੰਦੀ ਤੂੰ ਕਿੰਨਾ ਕੁ ਟਾਈਮ ਫੈਕਟਰੀ 'ਚ ਕੰਮ ਕਰੀ ਜਾਏਂਗੀ, ਤੇਰੇ ਘਰ ਦੀ ਗਰੀਬੀ ਮੈਂ ਦੂਰ ਕਰੂੰਗੀ, ਤੇਰੇ ਮੁੰਡੇ ਨੂੰ ਬਾਹਰ ਭੇਜੂੰਗੀ ਜੀ। ਤੇ ਮੈਂ ਕਿਹਾ ਚੱਲ, ਮੈਂ ਮੁੰਡਾ ਤਾਂ ਜੀ ਮੇਰਾ ਕਈ ਸਾਲ ਕਹੀ ਗਿਆ ਮੈਨੂੰ ਵੀ ਮੰਮੀ ਮੈਨੂੰ ਬਾਹਰ ਭੇਜ ਦੇ, ਮੈਂ ਮੰਨਦੀ ਨਹੀਂ ਤੀ ਹੈਗੀ ਜੀ। ਪਰ ਇਹ ਰਿਸ਼ਤੇਦਾਰੀ ਕਰਕੇ ਜੀ ਮੈਨੂੰ ਮੰਨਣਾ ਪੈ ਗਿਆ। ਮੈਂ ਕਿਹਾ ਚੱਲ ਕੋਈ ਨਾ, ਰਿਸ਼ਤੇਦਾਰੀ ਆ, ਭੇਜ।
ਭੇਜ ਦੂਗੀ। 4.5 ਲੱਖ ਰੁਪਈਆ ਲੈ ਲਿਆ ਜੀ ਉਹਨੇ ਸਾਤੇ। ਮੈਂ ਤਾਂ ਜੀ ਕੁੜੀਆਂ ਦੀਆਂ ਟੂਮਾਂ ਵੀ ਬੈਂਕ 'ਚ ਰੱਖੀ ਬੈਠੀਆਂ ਜੀ, ਬੋਲਟ ਮੁੰਡੇ ਦਾ ਉਹ ਵੇਚਤਾ ਜੀ, ਲੋਨ ਮੈਂ ਲੈ ਲੈ ਕੇ 4.5 ਲੱਖ ਰੁਪਈਆ ਪੂਰਾ ਕਰਕੇ ਜੀ ਦਿੱਤਾ ਉਹਨੂੰ। ਤੇ ਅੱਜ ਜੀ ਮੁੰਡਾ ਮੇਰਾ ਉਧਰ ਫਸਿਆ ਬੈਠਾ, ਰੋਟੀ ਪਾਣੀ ਤੇ ਵੀ ਭੁੱਖੇ ਤੇ ਆਏ ਬੈਠੇ ਆ ਜੀ।
ਜਿਹੜਾ ਤੁਹਾਡਾ ਮੁੰਡਾ, ਉਹਦਾ ਨਾਮ ਕੀ ਆ?
ਮਨਦੀਪ ਸਿੰਘ ਆ ਜੀ ਉਹਦਾ ਨਾਮ।
ਓਕੇ, ਕਿੰਨਾ ਚਿਰ ਹੋ ਗਿਆ ਉਹਨੂੰ ਟੋਟਲ ਗਏ ਨੂੰ?
ਹਾਂਜੀ, ਉਹਨੂੰ ਜੀ ਚੌਥਾ ਮਹੀਨਾ ਲੱਗ ਗਿਆ ਜੀ ਗਏ ਨੂੰ।
ਹੁਣ ਤੁਹਾਡੀ ਉਹਦੇ ਨਾਲ ਗੱਲ ਹੁੰਦੀ ਆ?
ਹਾਂਜੀ, ਗੱਲ ਹੁੰਦੀ ਆ ਜੀ।
ਕੀ ਕਿਹਾ ਜਾ ਰਿਹਾ ਉਹਦੇ ਵੱਲੋਂ?
ਉਹ ਜੀ ਕਹਿੰਦਾ ਸਾਨੂੰ ਵੀ ਮੰਮੀ ਅਸੀਂ ਭੁੱਖੇ ਤੇ ਆਏ ਬੈਠੇ ਆ, ਨਾ ਸਾਨੂੰ ਕੋਈ ਕੰਮ ਦਾ ਪੈਸਾ ਮਿਲਦਾ ਜੀ। ਕਮਰੇ ਚੋਂ 10 ਕਮਰੇ ਰੂਮ ਚੇਂਜ ਕਰਤੇ ਜੀ, ਵੀ ਉਹ ਕਮਰੇ ਚੋਂ ਸਾਨੂੰ 4 ਦਿਨਾਂ ਬਾਅਦ ਰਾਤਾਂ ਨੂੰ ਵੀ ਬਾਹਰ ਕੱਢ ਦਿੰਦੇ ਆ ਜੀ, ਅਸੀਂ ਸੜਕਾਂ ਤੇ ਰਾਤਾਂ ਕੱਟਦੇ ਆ ਜੀ।
ਜਿਹੜਾ ਰਿਸ਼ਤੇਦਾਰ ਆ ਤੁਹਾਡਾ ਏਜੰਟ, ਉਹਦੇ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ ਹਾਂਜੀ, ਹੋਈ ਆ ਜੀ, ਸਾਡੇ ਨਾਲ ਉੱਤੋਂ ਬਹਿਸ ਕਰਦਾ ਜੀ, ਕਹਿੰਦੇ ਕੋਰਟ ਕਚਹਿਰੀਆਂ ਦੁਨੀਆ ਲਈ ਹੀ ਬਣੀਆਂ ਹੋਈਆਂ ਏ, ਕਰ ਲੋ ਕੀ ਕਰ ਸਕਦੇ ਹੋ, ਮੇਰੇ ਤਾਂ ਹੱਥ ਖੜੇ ਆ, ਜਿਹੜਾ ਕੁਛ ਥੋਤੇ ਹੁੰਦਾ ਤੁਸੀਂ ਕਰ ਲਓ ਜੀ।
ਜਿਹੜੇ ਮੁੰਡੇ ਤੁਹਾਡੇ ਬਾਹਰ ਗਏ ਨੇ, ਉਹਨਾਂ ਵੱਲੋਂ ਫਿਰ ਹੁਣ ਕੀ ਕਿਹਾ ਆਖਰ?
ਉਹ ਕਹਿੰਦੇ ਜੀ ਜਾਂ ਸਾਨੂੰ ਗਾਹਾਂ ਅੱਗੇ ਕਰੇ, ਨਹੀਂ ਸਾਨੂੰ ਵਾਪਸ ਬੁਲਾਵੇ, ਸਾਡੇ ਪੈਸੇ ਸਾਡੇ ਵਾਪਸ ਕਰੇ ਜੀ। ਹਾਂਜੀ।
ਜਿਹੜੇ ਵਿਦੇਸ਼ ਜਾਣ ਦੇ ਨਾਂ ਤੇ ਦੋ ਮੁੰਡੇ ਜਿਹੜੇ ਹੈਗੇ ਆ ਬਲਗਾਰੀਆ ਦੀ ਜਗ੍ਹਾ ਅਰਮਾਨੀਆ ਭੇਜ ਦਿੱਤੇ ਗਏ ਨੇ, ਸਰ, ਕੀ ਪੂਰਾ ਮੈਟਰ ਕੀ ਹੈ?
ਜਸਟ ਮੇਰੇ ਕੋਲ ਆ ਦੋ ਐਪਲੀਕੇਸ਼ਨ ਆਈਆਂ ਨੇ, ਇੱਕ ਕਰਮਜੀਤ ਕੌਰ ਵੱਲੋਂ ਅਤੇ ਇੱਕ ਜਸਬੀਰ ਕੌਰ ਵੱਲੋਂ। ਇਹਨਾਂ ਦੇ ਬੱਚੇ ਸੀਗੇ। ਇਹਨਾਂ ਨੂੰ ਕੋਈ ਗੁਰਪ੍ਰੀਤ ਸਿੰਘ ਭੁੱਲਰ ਨਾਮ ਦਾ ਕੋਈ ਏਜੰਟ ਸੀਗਾ ਮੋਹਾਲੀ ਦਾ, ਉਹਨੇ ਬੁਲਗਾਰੀਆ ਦਾ ਕਹਿ ਕੇ ਅਰਮੀਨੀਆ ਭੇਜਤਾ। ਮੇਰੇ ਕੋਲ ਐਪਲੀਕੇਸ਼ਨ ਆਈਆਂ ਨੇ ਜਿਨ੍ਹਾਂ ਦੀ ਅਸੀਂ ਪੜਤਾਲ ਕਰ ਰਹੇ ਹਾਂ ਅਤੇ ਸਾਰੇ ਡਾਕੂਮੈਂਟਸ ਵਗੈਰਾ ਮੰਗੇ ਨੇ। ਡਾਕੂਮੈਂਟਸ ਵੇਖ ਕੇ ਹੀ ਪਤਾ ਲੱਗੂਗਾ ਵੀ ਅਸਲ 'ਚ ਮੈਟਰ ਕੀ ਹੈਗਾ। ਇਸ ਦੀ ਪੜਤਾਲ ਕਰ ਰਹੇ ਹਾਂ, ਜਿਸ ਤਰ੍ਹਾਂ ਦਾ ਵੀ ਮੈਟਰ ਹੋਊਗਾ ਉਸ ਤਰ੍ਹਾਂ ਦੀ ਕਾਰਵਾਈ ਕਰੀ ਜਾਊ।
Subscribe to One India channel and never miss an update.